ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਾਰਿਆਂ ਦਾ ਅਸੀਂ ਆਨੰਦ ਭਰਜਾਈ ਸਵਾਗਤ ਕਰਦੇ ਹਾਂ। ਤੁਸੀਂ ਸਾਡੀ ਉਡੀਕ 'ਚ ਬੈਠੇ ਹੋਵੋਗੇ ਵੀ ਹੁਣ ਆਉਣ ਵਾਲਾ ਗੀਤ, ਤੇ ਅਸੀਂ ਵੀ ਫਟਾਫਟ ਹਾਜ਼ਰ ਹੋ ਗਏ ਹਾਂ ਤੁਹਾਨੂੰ ਗੀਤ ਸੁਣਾਉਣ ਵਾਸਤੇ। ਤੇ ਤੁਹਾਡੇ ਵਾਸਤੇ ਅੱਜ ਮੈਂ ਬਹੁਤ ਹੀ ਪਿਆਰਾ ਜਿਹਾ ਇੱਕ ਲੋਕ ਗੀਤ ਲੈ ਕੇ ਆਈ ਹਾਂ, ਤੇ ਇਹ ਮੈਨੂੰ ਪੱਕਾ ਪਤਾ ਵੀ ਤੁਸੀਂ ਨਹੀਂ ਸੁਣਿਆ ਹੋਣਾ, ਮੇਰੇ ਬਚਪਨ ਦਾ ਗੀਤ ਹੈ ਤੇ ਮੇਰੀ ਭੂਆ ਜੀ ਹੋਰੀ ਗਾਉਂਦੇ ਹੁੰਦੇ ਸੀ। ਇਹਨੂੰ ਤੁਸੀਂ ਢੋਲਕੀ 'ਤੇ ਵੀ ਗਾਇਓ, ਢੋਲਕੀ 'ਤੇ ਵੀ ਮੈਂ ਤੁਹਾਨੂੰ ਗਾ ਕੇ ਸੁਣਾਉਂਗੀ। ਤੇ ਅੱਜ ਇਹ ਮੈਂ ਥੋੜ੍ਹਾ ਲੰਬੀ ਹੇਕ 'ਚ ਸੁਣਾਊਂ, ਕਿਉਂਕਿ ਮੇਰੇ ਸਰੋਤੇ ਬਾਹਲਾ ਲੰਬੀ ਹੇਕ ਵਾਲਾ ਹੀ ਸੁਣਦੇ ਨੇ, ਤੇ ਮੈਂ ਉਹ ਵੀ ਤੁਹਾਡੀ ਇੱਛਾ ਪੂਰੀ ਜ਼ਰੂਰ ਕਰੂੰ। ਢੋਲਕੀ 'ਤੇ ਬਹੁਤ ਸੋਹਣਾ ਲੱਗਦਾ ਇਹ, ਤੇ ਅੱਜ ਤੁਸੀਂ ਇਹਨੂੰ ਲੰਬੀ ਹੇਕ 'ਚ ਹੀ ਸੁਣਿਓ, ਹੈ ਨਾ। ਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਹੈਗਾ ਵੀ ਹੁਣ ਸਰਦੀ ਚੱਲ ਰਹੀ ਹੈ ਨਾ, ਹਾਂ ਬਾਹਲੇ ਭੈਣ ਭਾਈ ਕਹੀ ਜਾਂਦੇ ਸਾਨੂੰ ਰੇਸ਼ਾ, ਸਾਨੂੰ ਜ਼ੁਕਾਮ, ਹੈ ਨਾ। ਉਹ ਮੈਂ ਕਿੰਨੇ ਪਾਏ ਹੋਏ ਨੇ, ਵੀਡੀਓ ਪਾਈਆਂ ਹੋਈਆਂ ਨੇ, ਉਹ ਜ਼ਰੂਰ ਖੋਲ੍ਹ ਕੇ ਦੇਖ ਲਿਆ ਕਰੋ। ਤੇ ਅੱਜ ਮੈਂ ਇਹ ਤੁਹਾਨੂੰ ਇਹ ਇਹ ਵੀ ਇਹਦੇ ਬਾਰੇ ਪਾਉਂਗੀ ਵੀ ਸਰਦੀਆਂ ਵਿੱਚ ਜ਼ੁਕਾਮ ਤੋਂ ਰਾਹਤ ਪਾਓ, ਖਾਂਸੀ ਜ਼ੁਕਾਮ ਤੋਂ ਰਾਹਤ ਪਾਓ, ਹੈ ਨਾ। ਆਪਣੀ ਕਲਮ ਦਵਾਤ ਲੈ ਕੇ ਬੈਠਿਓ ਤੇ ਲਿਖਣੋਂ ਨਾ ਭੁੱਲਿਓ, ਨਾ ਭੁੱਲਿਓ ਜ਼ਰੂਰ, ਚਾਹੇ ਤੁਹਾਡੇ ਕੰਮ ਦੀ ਕੰਮ ਆਵੇ, ਹੋਰ ਕਿਸੇ ਭੈਣ ਭਾਈ ਨੂੰ ਦੱਸਿਆ ਜਾਂਦਾ, ਪਤਾ ਨਹੀਂ ਕਦੋਂ ਲੋੜ ਪੈ ਜੇ, ਹੈ ਨਾ। ਫਿਰ ਤੁਹਾਨੂੰ ਡਾਕਟਰ ਕੋਲ ਜਾਣ ਦੀ ਲੋੜ ਨਹੀਂ। ਮੈਂ ਨਹੀਂ ਡਾਕਟਰਾਂ ਕੋਲ ਜਾਂਦੀ, ਮੈਂ ਇਹੋ ਜਿਹੇ ਓਹੜ ਪੋਹੜ ਇਹ ਦੇਸੀ ਦਵਾਈਆਂ ਨਾਲ ਹੀ, ਜਿਵੇਂ ਉਹ ਹੈ ਬਵਾਸੀਰ, ਮੈਨੂੰ ਗਿਆਨਾ ਪਿੰਡ ਤੋਂ ਭੈਣ ਦਾ ਫੋਨ ਆਇਆ ਵੀ ਮੈਨੂੰ ਇਸ ਤਰ੍ਹਾਂ ਹੋਇਆ, ਮੈਂ ਉਹਨੂੰ ਕਿਹਾ ਵੀ ਆਹ ਲੈ ਤੂੰ ਅਤੇ ਉਹ ਤਿਲਾਂ ਦੇ ਤਿਲਾਂ ਦਾ ਪਾਊਡਰ, ਕਾਲੇ ਤਿਲਾਂ ਦਾ ਪਾਊਡਰ ਅਤੇ ਮੱਖਣੀ, ਉਹ ਬਿਲਕੁਲ ਠੀਕ ਹੋ ਗਈ। ਅਤੇ ਖੂਨੀ ਬਾਦੀ ਬਵਾਸੀਰ ਆ, ਉਹਦੇ ਵਾਸਤੇ ਮੇਰਾ ਪਾਇਆ ਹੋਇਆ, ਇਹਦੇ ਨਾਲ ਹੀ ਠੀਕ ਹੋ ਜਾਂਦਾ, ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ। ਜਿਹਨੇ ਵੀ ਅਪਣਾਇਆ ਉਹ ਸਾਰੇ ਠੀਕ ਹੋਏ ਨੇ। ਤੇ ਇਹ ਮੈਂ ਆਖਿਆ ਵੀ ਤੁਸੀਂ ਮੈਨੂੰ ਫੋਨ ਕਰਕੇ ਨਾ ਦੱਸਿਆ ਕਰੋ ਮੈਂ ਠੀਕ ਹੋ ਗਿਆ, ਚਲੋ ਜਿਹਨੇ ਫੋਨ 'ਤੇ ਦੱਸਤਾ ਦੱਸਤਾ, ਨਹੀਂ ਤਾਂ ਕਮੈਂਟ ਪਾ ਦਿਆ ਕਰੋ, ਹੋਰ ਭੈਣਾਂ ਪੜ੍ਹਨਗੀਆਂ, ਆਪਾਂ ਕਿਹੜਾ ਕਿਸੇ ਤੋਂ ਕੁਛ ਲੈਣਾ ਹੈ ਨਾ। ਸਭ ਦਾ ਮੰਗਲ, ਸਭ ਦਾ ਭਲਾ। ਮੈਂ ਪਰਮਾਤਮਾ ਅੱਗੇ ਇਹ ਅਰਦਾਸ ਕਰਦੀ ਹਾਂ ਵੀ ਸਾਰੇ ਭੈਣ ਭਾਈ ਤੰਦਰੁਸਤ ਰਹਿਣ ਤੇ ਪਰਮਾਤਮਾ ਸਭ ਨੂੰ ਹੱਸਦੇ ਖੇਡਦੇ ਰੱਖੇ, ਨਾ ਡਾਕਟਰਾਂ ਕੋਲੇ ਭੇਜੇ, ਹੈ ਨਾ। ਹਾਨੀਵਾਰ ਨੂੰ ਤਾਂ ਫਿਰ ਸਾਰਾ ਕੁਛ ਕਰਨਾ ਪੈਂਦਾ, ਪਰ ਪਰਮਾਤਮਾ ਪਹਿਲਾਂ ਹੀ ਹੋੜ ਫੋੜ ਕਰਕੇ ਦੇਖੋ ਤੇ ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਛੋਟੇ ਛੋਟੇ ਗੱਲਾਂ ਨੇ, ਇਹਨਾਂ ਦੇ ਫਾਇਦੇ ਬਾਹਲੇ ਵੱਡੇ ਨੇ, ਹੈ ਨਾ। ਤੇ ਲਓ ਹੁਣ ਤੁਸੀਂ ਆ ਜਾਓ ਰੰਗਾ ਰੰਗ ਪ੍ਰੋਗਰਾਮ ਵੱਲ, ਹੈ ਨਾ। ਬਾਹਲੇ ਤਾਂ ਗੀਤ ਨੂੰ ਉਡੀਕ ਰਹੇ ਨੇ, ਤੇ ਜਿਹੜੇ ਸਿਆਣੇ ਨੇ ਭੈਣ ਭਾਈ ਉਹ ਕਹਿੰਦੇ ਨੇ ਜੀ ਸਾਨੂੰ ਨੁਕਤੇ ਦੀ ਜ਼ਿਆਦਾ ਉਡੀਕ ਰਹਿੰਦੀ ਹੈ। ਪਹਿਲਾਂ ਮੇਰੇ ਗੀਤ ਨੂੰ ਪੂਰਾ ਦੇਖਿਆ ਕਰੋ, ਫਿਰ ਤੁਸੀਂ ਨੁਕਤੇ ਨੂੰ ਦੇਖਿਆ ਕਰੋ, ਗੀਤ ਨੂੰ ਪੂਰਾ ਸੁਣਿਆ ਕਰੋ, ਕਿਤੇ ਵੀ ਕੋਈ ਉਹ ਛੱਡਿਆ ਨਾ ਕਰੋ, ਕੋਈ ਵੀ ਵਿੱਚੋਂ ਸਟੈਂਜਾ, ਫਿਰ ਹੀ ਤੁਹਾਨੂੰ ਪਤਾ ਲੱਗੂਗਾ ਵੀ ਗੀਤ ਕਿੱਥੇ ਤੱਕ ਕਿਵੇਂ ਪਹੁੰਚਿਆ, ਹੈ ਨਾ। ਤੇ ਲਓ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਇਹਦੇ ਵਿੱਚ ਵੀ ਦੱਸਿਆ ਇੱਕ ਬਹੁਤ ਸਹਿਣਸ਼ੀਲ ਕੁੜੀ ਹੈ, ਉਹ ਆਪਦੇ ਸਹੁਰੇ ਵਿਆਹੀ ਗਈ ਹੈ ਤੇ ਫਿਰ ਉਹਨੂੰ ਸਾਰੇ ਹਾਸਾ ਮਖੌਲ ਕਰਕੇ ਦੇਖਦੇ ਨੇ, ਪਰ ਉਸ ਵਿਚਾਰੀ ਨੇ ਕਿਸੇ ਦਾ ਗੁੱਸਾ ਨਾ ਕਰਿਆ। ਉਹ ਕੀ ਕਹਿੰਦੇ ਗੀਤ ਦੇ ਵਿੱਚ ਵੀ ਮੈਂ ਕਿਉਂ ਨਹੀਂ ਗੁੱਸਾ ਕਰਿਆ, ਕਿਉਂ ਨਹੀਂ, ਹੈ ਨਾ। ਤੇ ਇਹੋ ਜਿਹੀਆਂ ਕੁੜੀਆਂ ਵੀ ਘੱਟ ਨਹੀਂ ਤਾਂ ਮਿੰਟ 'ਚ ਫਿਰ ਹੁਣ ਲੜਾਈ ਖੜ੍ਹੀ ਹੋ ਜਾਂਦੀ ਹੈ ਉਸੇ ਵਕਤ ਹੀ, ਹੈ ਨਾ। ਅਤੇ ਪਰ ਉਹਨੇ ਉਹ ਇੰਨੀ ਹਤੰਬਲ ਵਾਲੀ ਦੱਸੀ ਹੋਈ ਹੈ ਇਹਦੇ ਵਿੱਚ ਉਹ ਕੁੜੀ, ਵੀ ਮੈਂ ਨਹੀਂ ਕਿਸੇ ਦਾ ਫਿਰ ਗੁੱਸਾ ਕਰਿਆ ਅਤੇ ਸਾਰਿਆਂ ਨੇ ਮੈਨੂੰ ਪਰਤਿਆ ਕੇ ਦੇਖਿਆ ਅਤੇ ਤੁਸੀਂ ਇਸ ਗੀਤ ਰਾਹੀਂ ਵੀ ਸੁਣੋਗੇ। ਕੀਨੇ ਮਾਰਿਆ ਸਈਓ ਨੀ ਰਸ ਗੁੱਲਾ ਘੁਮਾ ਕੇ, ਨੀ ਰਸ ਗੁੱਲਾ ਘੁਮਾ ਕੇ, ਮੈਨੂੰ ਡੂੰਘੀਆਂ ਸੋਚਾਂ ਵਿੱਚ ਪਾਣੀ ਗਈ। ਪਹਿਲਾ ਰਸ ਗੁੱਲਾ ਨੀ ਮੇਰੇ ਜੇਠ ਨੇ ਮਾਰਿਆ, ਨੀ ਮੇਰੇ ਜੇਠ ਨੇ ਮਾਰਿਆ, ਨੀ ਮੈਂ ਕਰ ਲਈ ਸਬਰ ਸਬੂਰੀ, ਨੀ ਗੁੱਸਾ ਦੱਬ ਧਰਿਆ, ਨੀ ਗੁੱਸਾ ਦੱਬ ਧਰਿਆ, ਨੀ ਮੈਂ ਛੱਡ ਦਿੱਤਾ ਵੱਢੜਾ ਨੀ ਜਾਣੀ ਕੇ। ਕੀਨੇ ਮਾਰਿਆ ਸਈਓ ਨੀ ਰਸ ਗੁੱਲਾ ਘੁਮਾ ਕੇ, ਸਈਓ ਨੀ ਰਸ ਗੁੱਲਾ ਘੁਮਾ ਕੇ, ਮੈਨੂੰ ਡੂੰਘੀਆਂ ਸੋਚਾਂ ਵਿੱਚ ਪਾਣੀ ਗਈ। ਦੂਜਾ ਰਸ ਗੁੱਲਾ ਨੀ ਮੇਰੇ ਦਿਓਰ ਨੇ ਮਾਰਿਆ, ਨੀ ਮੇਰੇ ਦਿਓਰ ਨੇ ਮਾਰਿਆ, ਨੀ ਮੈਂ ਕਰ ਲਈ ਸਬਰ ਸਬੂਰੀ, ਨੀ ਗੁੱਸਾ ਨਾ ਕਰਿਆ, ਨੀ ਗੁੱਸਾ ਨਾ ਕਰਿਆ, ਨੀ ਮੈਂ ਛੱਡ ਦਿੱਤਾ ਨਿਆਣਾ ਨੀ ਜਾਣੀ ਕੇ। ਕੀਨੇ ਮਾਰਿਆ ਸਈਆ ਨੀ ਰਸ ਗੁੱਲਾ ਘੁਮਾ ਕੇ, ਨੀ ਰਸ ਗੁੱਲਾ ਘੁਮਾ ਕੇ, ਮੈਨੂੰ ਡੂੰਘੀਆਂ ਸੋਚਾਂ ਵਿੱਚ ਪਾ ਨੀ ਗਈ। ਤੀਜਾ ਰਸ ਗੁੱਲਾ ਨੀ ਮੇਰੇ ਸਹੁਰੇ ਨੇ ਮਾਰਿਆ, ਨੀ ਮੇਰੇ ਸਹੁਰੇ ਨੇ ਮਾਰਿਆ, ਨੀ ਮੈਂ ਕਰ ਲਈ ਸਬਰ ਸਬੂਰੀ, ਨੀ ਗੁੱਸਾ ਦੱਬ ਧਰਿਆ, ਨੀ ਗੁੱਸਾ ਦੱਬ ਧਰਿਆ, ਨੀ ਮੈਂ ਛੱਡ ਦਿੱਤਾ ਬੁੱਢੜਾ ਨੀ ਜਾਣੀ ਕੇ। ਕੀਨੇ ਮਾਰਿਆ ਸਈਆ ਨੀ ਰਸ ਗੁੱਲਾ ਘੁਮਾ ਕੇ, ਨੀ ਰਸ ਗੁੱਲਾ ਘੁਮਾ ਕੇ, ਮੈਨੂੰ ਡੂੰਘੀਆਂ ਸੋਚਾਂ 'ਚ ਪਾ ਨੀ ਗਈ। ਚੌਥਾ ਰਸ ਗੁੱਲਾ ਨੀ ਮੇਰੇ ਮਾਹੀਏ ਨੇ ਮਾਰਿਆ, ਨੀ ਮੇਰੇ ਮਾਹੀਏ ਨੇ ਮਾਰਿਆ, ਨੀ ਮੈਂ ਕਰ ਲਈ ਸਬਰ ਸਬੂਰੀ, ਨੀ ਹਲਕੀ ਜਿਹੀ ਵੱਟ ਲਈ ਸੀ ਕੂਰੀ, ਨੀ ਹਲਕੀ ਵੱਟ ਲਈ ਸੀ ਕੂਰੀ, ਨੀ ਮੈਂ ਛੱਡ ਦਿੱਤਾ ਆਪਣਾ ਨੀ ਜਾਣੀ ਕੇ।
ਕਿਹਨੇ ਮਾਰਿਆ ਸ਼ਿਓ ਨੀ ਰਸਗੁੱਲਾ ਘੁਮਾ ਕੇ, ਨੀ ਰਸਗੁੱਲਾ ਘੁਮਾ ਕੇ, ਮੈਨੂੰ ਡੂੰਘੀਆਂ ਸੋਚਾਂ ਵਿੱਚ ਪਾ ਨੀ ਗਈ। ਲਓ ਜੀ, ਗੀਤ ਹੋਇਆ ਪੂਰਾ।
ਲੋ ਜੀ।
ਤੇ ਦੱਸਿਓ ਰਸਗੁੱਲੇ ਦਾ ਗੀਤ ਤੁਹਾਨੂੰ ਕਿਹੋ ਜਿਹਾ ਲੱਗਿਆ। ਤੇ ਇਹ ਨਵਾਂ ਹੀ ਗੀਤ ਹੈ ਤੇ ਪਹਿਲਾਂ ਤੁਸੀਂ ਨਹੀਂ ਸੁਣਿਆ ਹੋਣਾ, ਹੈ ਨਾ। ਤੇ ਲਓ ਜ਼ਰੂਰ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਗੀਤ ਕਿਹੋ ਜਿਹਾ ਲੱਗਿਆ। ਤੇ ਬਾਕੀ ਇਹਨੂੰ ਢੋਲਕੀ 'ਤੇ ਵੀ ਗਾ ਸਕਦੇ ਹੋ, ਉਹਦੀ ਤਰਜ਼ ਤੁਹਾਨੂੰ ਮੈਂ ਫੇਰ ਦੱਸੂੰਗੀ, ਗਾ ਕੇ ਵੀ ਸੁਣਾਉਂਗੀ। ਤੇ ਹੁਣ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਲਓ ਆ ਜਾਓ ਹੁਣ ਤੰਦਰੁਸਤੀ ਵੱਲ, ਹੈ ਨਾ। ਉਹ ਮੈਂ ਤੁਹਾਨੂੰ ਦੱਸਿਆ ਸੀ ਵੀ ਹੁਣ ਵੀ ਜ਼ੁਕਾਮ ਤੋਂ ਸਰਦੀ ਹੈ ਨਾ, ਖਾਂਸੀ ਜ਼ੁਕਾਮ ਤੋਂ ਰਾਹਤ ਪਾਓ। ਕਲਮ ਦਵਾਤ ਲੈ ਲਈ, ਕਾਪੀ ਲੈ ਲਈ ਨਾ, ਲੈ ਲਈ, ਠੀਕ ਹੈ। ਤੇ ਲਓ ਹੁਣ ਫਿਰ ਸੁਣੋ ਤੁਸੀਂ। ਪਹਿਲਾਂ ਤੁਸੀਂ ਦੋ ਕੱਪ ਪਾਣੀ ਦੇ ਲੈ ਲਏ, ਹੈ ਨਾ, ਲੈ ਲਏ। ਤੇ ਅਦਰਕ ਦਾ ਜਿਹੜਾ ਟੁਕੜਾ ਉਹ ਇੱਕ ਇੰਚ ਕੱਦੂਕਸ ਕਰ ਲਿਆ ਅਦਰਕ ਨੂੰ, ਹੈ ਨਾ, ਉਹ ਇੱਕ ਕੱਦੂਕਸ ਕਰ ਲਿਆ। ਤੇ ਤੁਲਸੀ ਦੇ ਅੱਠ ਦਸ ਪੱਤੇ, ਦਸ ਬਾਰਾਂ ਹੀ ਪਾ ਸਕਦੇ ਹੋ, ਹੈਂ। ਤੁਲਸੀ ਦੇ ਪੱਤੇ ਲਓ ਅੱਠ ਦਸ ਜਾਂ ਦਸ ਬਾਰਾਂ ਲੈ ਲਓ, ਹੈ ਨਾ। ਤਾਂ ਕਾਲੀ ਮਿਰਚ ਛੇ ਸੱਤ ਨਗ, ਕਿੰਨੇ? ਛੇ ਨਗ ਲੈ ਲਓ, ਸੱਤ ਨਗ, ਇੱਕ ਅੱਧਾ ਨਗ ਇੱਧਰ ਉੱਧਰ, ਹੈ ਨਾ, ਛੇ ਸੱਤ ਲਾਜ਼ਮੀ ਲਓ, ਹੈ ਨਾ। ਤਾਂ ਇਹਨੂੰ ਜਿਹੜੀ ਕਾਲੀ ਮਿਰਚ ਹੈ ਦਰਦਰੀ ਜਿਹੀ ਕੁੱਟ ਲੈਣੀ ਹੈ, ਹੈ ਨਾ। ਤੇ ਲੌਂਗ ਸਿਰਫ ਇੱਕ, ਹੈ ਨਾ। ਦਾਲਚੀਨੀ ਇੱਕ ਇੰਚ, ਇੱਕ ਇੰਚ ਦਾਲਚੀਨੀ, ਹੈ ਨਾ। ਤੇ ਗੁੜ ਸਵਾਦ ਅਨੁਸਾਰ। ਤੇ ਇਹਨੂੰ ਤੁਸੀਂ ਜਿੰਨਾ ਕੁ ਤੁਸੀਂ ਹਲਦੀ ਦਾ ਪਾਉਣਾ ਤੁਸੀਂ ਅੱਧਾ ਚਮਚਾ, ਆਹ ਜਿਹੜੀ ਘਰੇ ਸਬਜ਼ੀ 'ਚ ਪਾਉਂਦੇ ਹੋ ਤੁਸੀਂ ਹਲਦੀ, ਹੈ ਨਾ, ਇਹ ਅੱਧਾ ਚਮਚਾ ਇਹ ਹਲਦੀ ਪਾ ਲਓ। ਤੇ ਗੁੜ ਤੁਸੀਂ ਸਵਾਦ ਅਨੁਸਾਰ, ਜੇ ਕਿਸੇ ਨੂੰ ਸ਼ੂਗਰ ਵਗੈਰਾ ਤਾਂ ਉਹ ਭਾਈ ਫਿਰ ਇਹ ਇਹ ਮਿੱਠਾ ਨਾ ਪਾਇਓ, ਠੀਕ ਹੈ। ਤੇ ਇਹਦਾ ਤੁਸੀਂ ਫਿਰ ਕਾੜਾ ਬਣਾ ਕੇ ਪੀਓ। ਇਹ ਸਾਰਾ ਉਹ ਪਾ ਤਾ, ਪਾਣੀ ਗਰਮ ਧਰ ਲਿਆ, ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਪਾਤੀਆਂ ਨਾ, ਤਾਂ ਫਿਰ ਤੁਸੀਂ ਇਹਦਾ ਕਾੜਾ ਬਣਾ ਕੇ ਵੀ ਮਤਲਬ ਦੋ ਕੱਪ ਪਾਣੀ ਹੈ ਤੇ ਦੋ ਹਿੱਸੇ, ਇੱਕ ਹਿੱਸਾ ਮੱਚ ਗਿਆ, ਦੋ ਹਿੱਸੇ ਰਹਿ ਗਿਆ ਪਾਣੀ, ਹੈ ਨਾ। ਚਾਹ ਵਾਂਗੂ ਇਹਨੂੰ ਕਾੜ ਲਓ ਤੇ ਫਿਰ ਪੀਓ।
ਆ।
ਤੇ ਸਰਦੀ ਜ਼ੁਕਾਮ ਖਾਂਸੀ ਤੋਂ ਤੁਹਾਨੂੰ ਰਾਹਤ ਮਿਲੂ। ਅੱਜ ਪੀ ਲਿਆ, ਕੱਲ੍ਹ ਨੂੰ ਫਿਰ ਪੀ ਲਓ, ਠੀਕ ਹੈ। ਬਸ ਇੰਨਾ ਕੀ ਹੈ, ਆਰਾਮ ਮਿਲੂ। ਤਿੰਨ ਦਿਨ ਵੀ ਪੀ ਸਕਦੇ ਹੋ ਇਹਨੂੰ, ਹੈ ਨਾ। ਜਿਹਨੂੰ ਪਹਿਲੀ ਵਾਰੀ ਆਰਾਮ ਆ ਗਿਆ, ਠੀਕ ਹੈ, ਹੈ ਨਾ। ਨਹੀਂ ਦੂਜੇ ਦਿਨ ਵੀ ਲੈ ਸਕਦੇ ਹੋ, ਕਿਸੇ ਨੂੰ ਜ਼ਿਆਦਾ ਹੁੰਦਾ, ਕਿਸੇ ਨੂੰ ਥੋੜ੍ਹਾ ਹੁੰਦਾ, ਹੈ ਨਾ।
ਤੇ ਲਓ ਮਾਣੋ ਇਸ ਨੁਕਤੇ ਦਾ ਵੀ ਆਨੰਦ ਤੇ ਇਸ ਗੀਤ ਦਾ ਵੀ। ਸਾਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਫੇਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਅੱਛਾ, ਜਿਹੜਾ ਤੁਸੀਂ ਮੇਰੇ ਤੋਂ ਸੁਰਮਾ ਮੰਗਾਉਂਦੇ ਹੋ ਨਾ, ਉਹ ਤਾਂ ਮੰਗਾਓ ਜੇ ਤੁਸੀਂ ਪਾਉਣਾ ਹੁੰਦਾ। ਉਹ ਹਰ ਹਾਲਤ ਸੌ ਪਰਸੈਂਟ ਵਾਂਗੂ ਸਹੀ ਹੈ। ਮੈਂ ਪਰਸੈਂਟ ਕਹਿੰਦੀ ਨਹੀਂ ਹੁੰਦੀ, ਕਿਉਂਕਿ ਫਿਰ ਇਹ ਬਈ ਫਿਰ ਸੌ ਪਰਸੈਂਟ ਤਾਂ ਪਰਮਾਤਮਾ ਹੀ ਗਰੰਟੀ ਦਿੰਦਾ, ਮੈਂ ਨਹੀਂ ਗਰੰਟੀ ਦੇ ਸਕਦੀ। ਅਤੇ ਉਹ ਤਾਂ ਹੀ ਮੰਗਾਓ ਜੇ ਮਾੜਾ ਜਿਹਾ ਲੱਗਦਾ ਨਾ, ਲੱਗਦਾ ਤਾਂ ਪਰਵਾਹ ਨਾ ਕਰੋ, ਅਤੇ ਉਹ ਬਿਲਕੁਲ ਸਹੀ ਹੁੰਦਾ, ਨਿਗਾਹ ਸਹੀ ਹੋ ਜਾਂਦੀ ਹੈ, ਲਾਲੀ ਹਟਦੀ ਆ, ਖੁਰਕ ਹਟਦੀ ਆ, ਐਨਕਾਂ ਲਹਿੰਦੀਆਂ ਨੇ। ਅਤੇ ਉਹ ਅਤੇ ਚਲੋ ਫਿਰ ਜਿਸ ਨੇ ਮੰਗਾਉਣਾ, ਤੁਸੀਂ ਜਿਹਨੇ ਮੰਗਾਇਆ ਉਹ ਜ਼ਰੂਰ ਪਾਉਂਦੇ ਰਹੋ। ਕਈਆਂ ਨੇ ਕਹਿ ਜੀ ਇਸ ਤਰ੍ਹਾਂ ਲੱਗਿਆ ਮਾੜਾ ਜਿਹਾ, ਅੱਜ ਲੱਗ ਗਿਆ, ਫਿਰ ਤੁਸੀਂ ਇੱਕ ਦਿਨ ਪਾ ਲਿਆ, ਦੋ ਦਿਨ ਪਾਇਆ ਨਾ, ਫਿਰ ਉਹ ਕੀ ਫਾਇਦਾ ਕਰੂਗਾ, ਹੈ ਨਾ? ਉਹ ਲਗਾਤਾਰ ਹੀ ਪਾਉਣਾ। ਅਤੇ ਪਰਮਾਤਮਾ ਬੱਚਿਆਂ ਦੀਆਂ ਐਨਕਾਂ ਲਹਿ ਗਈਆਂ, ਸਿਆਣਿਆਂ ਦੀਆਂ ਐਨਕਾਂ ਲਹਿ ਗਈਆਂ। ਅਤੇ ਮੈਂ ਕਹਿੰਦੀ ਹਾਂ ਮਹੀਨੇ ਮਗਰੋਂ ਸੂਈ ਧਾਗਾ ਪਾਉਂਗੇ ਤਾਂ ਲੋਕ ਭੈਣਾਂ ਕਹਿੰਦੀਆਂ ਜੀ ਅਸੀਂ ਤਾਂ ਪੰਜਵੇਂ ਦਿਨ ਧਾਗਾ ਪਾਉਣ ਲੱਗ ਗਈਆਂ, ਕੋਈ ਕਹੂ ਮੈਂ ਚੌਥੇ ਦਿਨ ਧਾਗਾ ਪਾਉਣ ਲੱਗ ਗਈ, ਹੈ ਨਾ? ਅਤੇ ਲਓ ਫਿਰ ਹੁਣ ਦਿਓ ਮੈਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫਿਰ ਮਿਲਾਂਗੇ।